ਕਾ ਜੀ ਇਹ ਮੇਰੇ ਨੇ ਭਰਾ ਤੇ ਆ ਨਹੀਂ ਮੇਰੀ ਵੱਡੀ ਭੈਣ ਆ ਸਾਰੇ ਦੇਖ ਲੋ ਜੀ ਇਹ ਮੇਰੇ ਭਰਾ ਬੈਠੇ ਨੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਾਡੀ ਆਰਗਨਾਈਜ਼ਰ ਨਾਲ ਤਾਂ ਕੋਈ ਲੜਾਈ ਨਹੀਂ ਸੀ ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ ਸਾਡੀ ਮੇਰੀ ਲੜਾਈ ਉਸ ਮੁੰਡੇ ਨਾਮ ਆ ਜਿੱਦੋਂ ਤੋਂ ਆਪਾਂ ਇਨਸਾਫ ਲੈਣਾ ਹਨਾ ਜੀ ਹਾਂ ਜੀ ਹਾਂ ਜੀ ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ ਜੇ ਉਹ ਅੱਜ ਵੀ ਮੁੰਡਾ ਤੁਹਾਡੇ ਵਾਂਗੂ ਜਿੱਦੋਂ ਤੁਸੀਂ ਭਰਾ ਆਏ ਹੋ ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਉਹ ਜਿੱਦਾਂ ਉਹਨੇ سوشل میڈیا ਤੇ ਮੈਨੂੰ ਕੀ ਕਹਿੰਦੇ ਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਮਾਰਕੀਟ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲ ਉਸ ਬੰਦੇ ਨੇ ਤਾਂ ਚਲੋ ਗਲਾਸ ਮਾਰਦਾ ਫਿਰ ਵੀਡੀਓ ਬਣਾ ਲਏ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਖੁਦ ਨੂੰ ਵੀ ਪਤਾ ਦੇਖੋ ਆਪਾਂ ਜਦੋਂ WhatsApp ਦਾ ਸਟੇਟਸ ਪਾਉਂਦੇ ਹਾਂ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ ਠੀਕ ਹੈ ਤੇ ਆ ਭਰਾ ਜਿਹੜੇ ਨੇ ਜੀ ਕਾਲਾ ਸਾਹਿਬ ਕੀ ਨਾਮ ਉਹਨਾਂ ਦੇ ਪ੍ਰਦਾਨ ਪ੍ਰਦਾਨ ਜੋਨੀ ਸਾਹਿਬ ਇੱਥੇ ਨੇ ਤੇ ਇਹਨਾਂ ਨੂੰ ਕਿਹਨੇ ਭੇਜਿਆ ਗਾਲਾ ਗਾਲਾ ਪ੍ਰਧਾਨ ਨੇ ਭੇਜਿਆ ਠੀਕ ਹੈ ਜੀ ਤੇ ਅਸਲੀ ਪ੍ਰਧਾਨ ਇਹ ਨੇ ਜੀ ਤੇ ਬਾਕੀ ਘਰੋ ਘਰੀ ਆਪਦੇ ਸਾਰੇ ਪ੍ਰਧਾਨ ਹੀ ਹੁੰਦੇ ਨੇ ਠੀਕ ਹੈ ਨਾ ਜੀ